ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ 15 ਕੁ ਸਾਲਾਂ ਦੀ ਪਾਕਿਸਤਾਨੀ ਲੜਕੀ ਹਾਲਾ ਦੀ ਹੈ, ਜਿਹੜੀ ਕਿ ਭੇਡਾਂ ਚਾਰਦੀ ਹੋਈ ਭਾਰਤੀ ਸਰਹੱਦ ਪਾਰ ਕਰ ਜਾਂਦੀ ਹੈ। ਜਦੋਂ ਭਾਰਤੀ ਫੌਜ ਦੇ ਨੌਜਵਾਨ ਹਾਲਾ ਨੂੰ ਵੇਖਦੇ ਹੈ ਤਾਂ ਉਹਦੇ ਨਾਲ ਕੀ ਹੁੰਦਾ ਹੈ, ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੰਮੂ ਕਸ਼ਮੀਰ ਤੋਂ ਪਾਕਿਸਤਾਨ ਵਾਲੇ ਪਾਸੇ ਇੱਕ ਛੋਟਾ ਜਿਹਾ ਪਾਕਿਸਤਾਨੀ ਪਿੰਡ ਹੈ, ਜਿਹਦੇ ਵਿੱਚ ਇੱਕ ਛੋਟਾ ਜਿਹਾ ਗਰੀਬ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚੇ ਹਨ। ਬੇਟੀ ਹਾਲਾ 15 ਕੁ ਸਾਲਾਂ ਦੀ ਹੈ ਤੇ ਉਹ ਤੋਂ ਛੋਟਾ ਉਹਦਾ ਭਰਾ ਹੈ। ਹਾਲਾ ਭੇਡਾਂ ਚਾਰਨ ਦਾ ਕੰਮ ਕਰਦੀ ਹੈ, ਕਿਉਂਕਿ ਹਾਲਾ ਦੇ ਅੱਬੂ ਪਹਿਲਾਂ ਭੇਡਾਂ ਚਾਰਦੇ ਸੀ, ਪਰ ਹੁਣ ਉਹ ਕਿਸੇ ਬਿਮਾਰੀ ਦੇ ਕਰਕੇ ਮੰਜੇ 'ਤੇ ਪਏ ਹਨ। ਉਹਨਾਂ ਤੋਂ ਜ਼ਿਆਦਾ ਚੱਲਿਆ ਫਿਰਿਆ ਨਹੀਂ ਜਾਂਦਾ। ਇਸੇ ਕਰਕੇ ਹਾਲਾ ਸਕੂਲੋਂ ਪੜ੍ਹਨੋਂ ਹਟ ਜਾਂਦੀ ਹੈ। ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਆਪਣੇ ਅੱਬੂ ਵਾਲੀਆਂ ਭੇਡਾਂ ਚਾਰਨ ਲੱਗਦੀ ਹੈ। ਭੇਡਾਂ ਚਾਰਦੀ ਚਾਰਦੀ ਉਹ ਕਦੇ-ਕਦੇ ਬਹੁਤ ਦੂਰ ਚਲੀ ਜਾਂਦੀ। ਹਾਲਾ ਦੇ ਅੱਬੂ ਹਮੇਸ਼ਾ ਹਾਲਾ ਨੂੰ ਇੱਕੋ ਹੀ ਗੱਲ ਸਮਝਾਉਂਦੇ ਕਿ ਪੁੱਤ, ਭੇਡਾਂ ਚਾਰਨ ਜਾਂਦੀ ਤੂੰ ਖਿਆਲ ਰੱਖਣਾ, ਜ਼ਿਆਦਾ ਦੂਰ ਨਹੀਂ ਜਾਣਾ। ਹਾਲਾ ਦੇ ਅੱਬੂ ਨੇ ਭਾਰਤੀ ਫੌਜ ਬਾਰੇ ਬਹੁਤ ਕੁਝ ਸੁਣ ਰੱਖਿਆ ਸੀ। ਭਾਰਤੀ ਲੋਕਾਂ ਦੇ ਪ੍ਰਤੀ ਉਹਨਾਂ ਦੇ ਦਿਲ ਵਿੱਚ ਨਫ਼ਰਤ ਸੀ, ਜਿਹੜਾ ਕੋਈ ਖਾਸ ਕਾਰਨ ਤਾਂ ਨਹੀਂ ਸੀ, ਬਸ ਸੁਣੀਆਂ ਸੁਣਾਈਆਂ ਗੱਲਾਂ ਕਰਕੇ ਹੀ ਉਹ ਭਾਰਤੀ ਫੌਜ ਨੂੰ ਤੇ ਭਾਰਤੀ ਲੋਕਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਸੀ। ਬਸ ਉਹਨਾਂ ਦੇ ਅੰਦਰ ਇੱਕ ਡਰ ਸੀ ਕਿ ਭਾਰਤੀ ਲੋਕ ਚੰਗੇ ਨਹੀਂ ਹੁੰਦੇ। ਸਰਹੱਦ ਦੇ ਉਹਨਾਂ ਦਾ ਪਿੰਡ ਸੀ ਪਹਾੜੀ ਦੇ ਉੱਪਰ। ਹਾਲਾ ਭੇਡਾਂ ਚਾਰਨ ਜਾਂਦੀ ਹੈ। ਹਾਲਾ ਦੇ ਅੱਬੂ ਉਹਨੂੰ ਸਮਝਾਉਂਦੇ ਆ ਕਿ ਪੁੱਤ, ਜਦੋਂ ਵੀ ਭੇਡਾਂ ਚਾਰਨ ਜਾਣਾ, ਉੱਪਰ ਪਹਾੜੀ ਤੋਂ ਪਾਰ ਨਹੀਂ ਜਾਣਾ। ਅੱਗੇ ਜਿਹੜੀ ਚਿੱਟੀ ਪਹਾੜੀ ਦਿਸਦੀ ਹੈ ਤੂੰ ਅੱਗੇ, ਉਸ ਤੋਂ ਅੱਗੇ ਭਾਰਤ ਹੈ ਤੇ ਭਾਰਤ ਵੱਲ ਤਾਂ ਵੇਖਣਾ ਵੀ ਨਹੀਂ। ਹਾਲਾ ਦੇ ਦਿਲ ਦਿਮਾਗ ਦੇ ਵਿੱਚ ਭਾਰਤੀ ਫੌਜ ਦੇ ਤੇ ਭਾਰਤੀ ਲੋਕਾਂ ਦੇ ਪ੍ਰਤੀ ਡਰ ਬਣਿਆ ਹੋਇਆ ਸੀ, ਜਿਹੜੀ ਉਹਦੇ ਅੱਬੂ ਨੇ ਉਹਦੇ ਦਿਮਾਗ ਵਿੱਚ ਭਰਿਆ ਹੋਇਆ ਸੀ। ਉਸ ਦੇ ਅੱਬੂ ਦੇ ਦਿਮਾਗ ਵਿੱਚ ਵੀ ਆਪਣੇ ਵੱਡੇ ਵਡੇਰਿਆਂ ਤੋਂ ਸੁਣ ਕੇ ਉਹ ਡਰ ਬਣਿਆ ਹੋਇਆ ਸੀ, ਪਰ ਉਹਨਾਂ ਦਾ ਕਦੇ ਕੋਈ ਵਾਹ ਨਹੀਂ ਸੀ ਪਿਆ ਭਾਰਤੀਆਂ ਨਾਲ। ਹਾਲਾ ਸਾਰਾ ਦਿਨ ਭੇਡਾਂ ਚਾਰਦੀ। ਉਹ ਆਪਣੀਆਂ ਭੇਡਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੀ ਸੀ। ਉਸ ਦੀ ਭੇਡਾਂ ਦੇ ਵਿੱਚ ਇੱਕ ਬਹੁਤ ਹੀ ਪਿਆਰੀ ਭੇਡ ਸੀ, ਜਿਹਦਾ ਉਹਨੇ ਨਾਂ ਵੀ ਰੱਖਿਆ ਹੋਇਆ ਸੀ ਜਹੀਨਾ। ਉਹ ਇੱਕ ਸ਼ਰਾਰਤੀ ਟਾਈਪ ਦੀ ਭੇਡ ਸੀ। ਕਦੇ-ਕਦੇ ਉਹ ਚਰਦੀ ਚਰਦੀ ਇੰਨੀ ਦੂਰ ਲੰਘ ਜਾਂਦੀ ਕਿ ਹਾਲਾ ਉਹਨੂੰ ਸਾਰਾ ਦਿਨ ਭਾਲਦੀ ਰਹਿੰਦੀ ਸੀ। ਜੇ ਨਾ ਮਿਲਦੀ ਤਾਂ ਫਿਰ ਹਾਲਾ ਦਾ ਵੀ ਦਿਲ ਨਹੀਂ ਸੀ ਲੱਗਦਾ। ਇਸ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ। ਇੱਕ ਦਿਨ ਹਾਲਾ ਸਵੇਰੇ ਘਰੋਂ ਰੋਜ਼ ਦੀ ਤਰ੍ਹਾਂ ਭੇਡਾਂ ਚਾਰਨ ਲਈ ਚਲੀ ਜਾਂਦੀ ਹੈ। ਭੇਡਾਂ ਚਾਰਦੀ ਚਾਰਦੀ ਉਹ ਅੱਗੇ ਪਹਾੜੀ 'ਤੇ ਆ ਜਾਂਦੀ ਹੈ।
ਉਹ ਬਹੁਤ ਜ਼ਿਆਦਾ ਥੱਕ ਗਈ ਸੀ, ਇਸ ਕਰਕੇ ਇੱਕ ਪਾਸੇ ਹੋ ਕੇ ਬੈਠ ਗਈ। ਭਾਰਤੀ ਫੌਜ ਦੇ ਨੌਜਵਾਨ ਉਸ ਨੂੰ ਦੂਰੋਂ ਦਿਖਾਈ ਦਿੰਦੇ ਹਨ। ਉਹਨਾਂ ਵੱਲ ਵੇਖ ਕੇ ਉਹ ਥੋੜ੍ਹਾ ਜਿਹਾ ਡਰਦੀ ਰਹਿੰਦੀ ਹੈ, ਭਾਵੇਂ ਕਿ ਉਹ ਉਹਨਾਂ ਨਾਲ ਅੱਖਾਂ ਨਹੀਂ ਮਿਲਾਉਂਦੀ ਤੇ ਇੰਨੀ ਦੂਰੋਂ ਦਿਸਦੇ ਵੀ ਨਹੀਂ ਸੀ। ਪਰ ਕਹਿੰਦੇ ਆ, ਜਿਹੜੀ ਚੀਜ਼ ਦੇ ਪ੍ਰਤੀ ਸਾਡੇ ਦਿਲ ਵਿੱਚ ਨਫ਼ਰਤ ਹੋਵੇ, ਡਰ ਹੋਵੇ, ਅਸੀਂ ਉਹਦੇ ਦੂਰ ਦੇ ਸਾਏ ਤੋਂ ਵੀ ਡਰਦੇ ਹਾਂ। ਹਾਲਾ ਪਾਕਿਸਤਾਨ ਵਾਲੀ ਸਾਈਡ ਬੈਠੀ ਭਾਰਤ ਦੀ ਸਰਹੱਦ ਵੱਲ ਵੇਖਦੀ ਹੈ ਤੇ ਸੋਚਦੀ ਹੈ ਕਿ ਭਾਰਤੀ ਲੋਕ ਇੰਨੇ ਬੁਰੇ ਕਿਉਂ ਹਨ? ਕਿਉਂ ਉਹ ਸਾਡੇ ਪਾਸੇ ਹਮਲਾ ਕਰਦੇ ਹਨ? ਕਿਉਂ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਦੇ ਐ? ਸੋਚਦੀ ਸੋਚਦੀ ਉਹ ਸੋਚਾਂ ਦੇ ਵਿੱਚ ਗਵਾਚ ਜਾਂਦੀ ਹੈ। ਉਸ ਦੀ ਜ਼ਹੀਨਾ ਚਰਦੀ ਚਰਦੀ ਅੱਗੇ ਨਿਕਲ ਗਈ ਸੀ। ਹੁਣ ਜਦੋਂ ਹਾਲਾ ਆਪਣੀਆਂ ਸੋਚਾਂ ਤੋਂ ਬਾਹਰ ਨਿਕਲਦੀ ਹੈ ਤਾਂ ਉਹਨੂੰ ਜ਼ਹੀਨਾ ਦੇ ਗਲ ਦੀ ਟੱਲੀ ਤੇ ਪੈਰਾਂ 'ਚ ਪਾਈਆਂ ਜਿਹੜੀਆਂ ਝਾਂਜਰਾਂ ਸਨ, ਉਹਨਾਂ ਦੀ ਛੁਣਕਾਰ ਸੁਣਾਈ ਨਹੀਂ ਦਿੰਦੀ, ਕਿਉਂਕਿ ਉਹ ਜ਼ਹੀਨਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਇਸ ਲਈ ਉਹਨੇ ਟੱਲੀ ਤੇ ਪੈਰਾਂ 'ਚ ਝਾਂਜਰਾਂ ਪਾਈਆਂ ਹੋਈਆਂ ਸੀ। ਨਿੱਕੀਆਂ ਨਿੱਕੀਆਂ ਦੀ ਜਦੋਂ ਉਹ ਛਣ ਛਣ ਕਰਦੀ ਆਉਂਦੀ ਸੀ ਤਾਂ ਹਾਲਾ ਨੂੰ ਬਹੁਤ ਚੰਗਾ ਲੱਗਦਾ। ਬਾਕੀ ਉਹ ਸ਼ਰਾਰਤੀ ਵੀ ਬਹੁਤ ਸੀ, ਇਸ ਕਰਕੇ ਜਦੋਂ ਕਿਤੇ ਉਹ ਦੂਰ ਜਾਊਗੀ ਤਾਂ ਉਹਦੀ ਛਣਕਾਟ ਦਾ ਪਤਾ ਹਾਲਾ ਨੂੰ ਲੱਗ ਜਾਂਦਾ। ਹੁਣ ਜਦੋਂ ਹਾਲਾ ਸੁਣਦੀ ਹੈ ਕਿ ਉਹਨੂੰ ਜ਼ਹੀਨਾ ਦੇ ਪੈਰਾਂ ਦੀ ਛਣਕਾਟ ਨਹੀਂ ਸੁਣਾਈ ਦੇ ਰਹੀ, ਉਹ ਆਸੇ-ਪਾਸੇ ਵੇਖਣ ਲੱਗਦੀ ਹੈ। ਉਹ ਅੱਗੇ ਆ ਕੇ ਵੇਖਦੀ ਹੈ ਕਿ ਜ਼ਹੀਨਾ ਦੇ ਗਲ ਦੀ ਟੱਲੀ ਦੀ ਛਣਕਾਰ ਕਾਫ਼ੀ ਦੂਰ ਸੁਣਾਈ ਦਿੰਦੀ ਹੈ, ਜਿਵੇਂ ਦੂਰ ਚਲੀ ਗਈ ਹੋਵੇ। ਉਹ ਆਵਾਜ਼ ਨੂੰ ਪਹਿਚਾਣਦੀ ਪਹਿਚਾਣਦੀ ਹਾਲਾ ਉੱਧਰ ਨੂੰ ਚਲੀ ਜਾਂਦੀ ਹੈ, ਚਿੱਟੀ ਪਹਾੜੀ ਵੱਲ ਜਾਂਦੀ ਹੈ ਤੇ ਇੰਨੇ ਨੂੰ ਦਿਨ ਛਿਪ ਜਾਂਦਾ ਤੇ ਧੁੰਦ ਪੈਣ ਲੱਗ ਜਾਂਦੀ ਹੈ, ਕਿਉਂਕਿ ਸਰਦੀ ਦਾ ਮੌਸਮ ਸੀ। ਉਸ ਤੋਂ ਬਾਅਦ ਹਾਲਾ ਆਪਣੀ ਜ਼ਹੀਨਾ ਨੂੰ ਭਾਲਦੀ ਭਾਲਦੀ ਉਹਦੇ ਪਿੱਛੇ ਜਾਂਦੀ ਹੈ, ਰਸਤਾ ਭਟਕ ਜਾਂਦੀ ਹੈ। ਉਸ ਦੀਆਂ ਦੂਜੀਆਂ ਭੇਡਾਂ ਉੱਥੇ ਹੀ ਰਹਿ ਜਾਂਦੀਆਂ ਹਨ। ਉਹ ਰਸਤਾ ਭਟਕਦੀ ਲੱਭਦੀ ਲੱਭਦੀ ਇੱਕ ਜੰਗਲ ਵਿੱਚ ਜਾਂਦੀ ਹੈ। ਵੇਖਦੀ ਹੈ ਕਿੱਧਰੋਂ ਆਈ ਸੀ ਤੇ ਕਿੱਧਰ ਜਾਣਾ। ਇੰਨੇ ਨੂੰ ਬਹੁਤ ਜ਼ਿਆਦਾ ਧੁੰਦ ਪੈ ਜਾਂਦੀ ਹੈ, ਬੰਦੇ ਨੂੰ ਬੰਦਾ ਨਹੀਂ ਦੀਂਹਦਾ। ਹਾਲਾ ਪੂਰੀ ਤਰ੍ਹਾਂ ਡਰ ਜਾਂਦੀ ਹੈ। ਇਹ ਤਾਂ ਕੋਈ ਹੋਰ ਹੀ ਜਗ੍ਹਾ ਹੈ। ਅੱਗੇ ਆਉਂਦੀ ਆਉਂਦੀ ਉਹ ਆਪਣੇ ਆਪ ਵਿੱਚ ਹੀ ਗਵਾਚ ਜਾਂਦੀ ਹੈ। ਠੰਡ ਵੀ ਬਹੁਤ ਜ਼ਿਆਦਾ ਹੋ ਗਈ। ਹਾਲਾ ਦੀ ਤੁਰਨ ਦੀ ਹਿੰਮਤ ਵੀ ਨਹੀਂ ਰਹਿੰਦੀ।
ਉਹ ਢੋਅ ਲਾ ਕੇ ਉੱਥੇ ਹੀ ਬੈਠ ਜਾਂਦੀ ਹੈ। ਹਾਲਾ ਸਾਰੀ ਰਾਤ ਉਸੇ ਤਰ੍ਹਾਂ ਉੱਥੇ ਬੈਠੀ ਕੰਬਦੀ ਰਹਿੰਦੀ ਹੈ। ਸਵੇਰੇ ਜਦੋਂ ਦਿਨ ਚੜ੍ਹਦਾ ਹੈ ਤਾਂ ਧੁੰਦ ਗਾਇਬ ਹੋ ਜਾਂਦੀ ਹੈ। ਚਿੱਟੀ ਪਹਾੜੀ 'ਤੇ ਸੂਰਜ ਨਿਕਲਿਆ। ਭਾਰਤੀ ਫੌਜ ਦੇ ਤਿੰਨ ਨੌਜਵਾਨ ਆਪਸ ਵਿੱਚ ਗੱਲਾਂ ਕਰਦੇ ਹੋਏ ਚਾਰ ਚੁਫੇਰੇ ਦਾ ਮੁਆਇਨਾ ਕਰਦੇ ਹਨ। ਇੱਕ ਨੌਜਵਾਨ, ਜਿਸ ਦਾ ਨਾਮ ਬਖਤੌਰ ਸਿੰਘ ਹੈ, ਉਸ ਨੂੰ ਇਹ ਸ਼ੱਕ ਪੈਂਦਾ ਕਿ ਦਰੱਖਤ ਦੇ ਨਾਲ ਕੋਈ ਬੈਠਾ ਹੈ। ਉਹ ਦੂਜੇ ਨੂੰ ਆਪਣੀ ਦੂਰਬੀਨ ਫੜਾਉਂਦਾ। ਦੂਜਾ ਫੌਜੀ ਵੀ ਦੇਖਦਾ ਤੇ ਕਹਿੰਦਾ, "ਹਾਂ, ਤੁਸੀਂ ਠੀਕ ਕਹਿ ਰਹੇ ਹੋ, ਉੱਥੇ ਕੋਈ ਬੈਠਾ।" ਉਹ ਉਸੇ ਦਿਸ਼ਾ ਵੱਲ ਚੱਲ ਪੈਂਦੇ ਹਨ। 15-20 ਮਿੰਟਾਂ ਵਿੱਚ ਉਹ ਦਰੱਖਤ ਦੇ ਨੇੜੇ ਪਹੁੰਚ ਜਾਂਦੇ ਹਨ ਤਾਂ ਹਾਲਾ ਬੈਠੀ ਸੀ। ਹਾਲਾ ਆਸੇ-ਪਾਸੇ ਦੇਖਦੀ ਹੈ। ਉਹ ਬਹੁਤ ਜ਼ਿਆਦਾ ਡਰੀ ਹੋਈ ਹੁੰਦੀ ਹੈ। ਜਦੋਂ ਤਿੰਨੇ ਫੌਜੀ ਨੌਜਵਾਨ ਹਾਲਾ ਦੇ ਨੇੜੇ ਆਉਂਦੇ ਨੇ ਤਾਂ ਉਸ ਦੇ ਚਿਹਰੇ 'ਤੇ ਮੌਤ ਦਾ ਡਰ ਦਿਖਾਈ ਦੇਣ ਲੱਗਦਾ ਹੈ, ਕਿਉਂਕਿ ਹਾਲਾ ਨੇ ਇਹਨਾਂ ਫੌਜੀ ਨੌਜਵਾਨਾਂ ਦੀ ਜੇਬ 'ਤੇ ਲੱਗੇ ਹੋਏ ਤਿਰੰਗੇ ਝੰਡੇ ਨੂੰ ਵੇਖ ਲਿਆ ਸੀ ਤੇ ਉਹਨਾਂ ਦੀ ਵਰਦੀ ਵੀ ਪਛਾਣਦੀ ਸੀ। ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਭਾਰਤੀ ਫੌਜ ਦੇ ਨੌਜਵਾਨ ਹਨ। ਜਿਵੇਂ ਉਹਨੇ ਭਾਰਤੀ ਫੌਜ ਦੇ ਨੌਜਵਾਨਾਂ ਬਾਰੇ ਸੁਣਿਆ ਹੁੰਦਾ ਕਿ ਇਹ ਤਾਂ ਮਾਰ ਦਿੰਦੇ ਨੇ। ਉਹ ਅੱਖਾਂ ਬੰਦ ਕਰ ਲੈਂਦੀ ਹੈ। ਡਰੀ ਸਹਿਮੀ ਅੱਖਾਂ ਬੰਦ ਕਰੀ ਬੈਠੀ ਹਾਲਾ ਕਿਤੇ ਵੀ ਆਸੇ-ਪਾਸੇ ਨਹੀਂ ਦੇਖਦੀ ਤੇ ਆਪਣੇ ਹੱਥ ਖੜ੍ਹੇ ਕਰਕੇ ਕਹਿੰਦੀ ਹੈ ਕਿ ਮੈਂ ਜਾਣ ਬੁੱਝ ਕੇ ਨਹੀਂ ਆਈ, ਗਲਤੀ ਨਾਲ ਮੈਂ ਰਸਤਾ ਭਟਕ ਗਈ। ਇਸ ਤਰ੍ਹਾਂ ਆਪਣੇ ਸਫਾਈ ਦੇਣ ਲੱਗਦੀ ਹੈ। ਤਿੰਨੋਂ ਨੌਜਵਾਨ ਇੱਕ ਦੂਜੇ ਵੱਲ ਵੇਖਦੇ ਐ। ਫਿਰ ਅੱਗੇ ਹੋ ਕੇ ਇੱਕ ਜਣਾ ਕਹਿੰਦਾ, "ਤੁਸੀਂ ਡਰੋ ਨਾ, ਤੁਹਾਨੂੰ ਡਰਨ ਦੀ ਲੋੜ ਨਹੀਂ। ਇਹ ਦੱਸੋ ਤੁਸੀਂ ਕੌਣ ਹੋ, ਕਿੱਥੋਂ ਆਏ ਹੋ?" ਹਾਲਾ ਦੱਸਦੀ ਹੈ, "ਮੈਂ ਪਾਕਿਸਤਾਨ ਤੋਂ ਆਈ ਹਾਂ। ਮੈਂ ਆਪਣੀਆਂ ਭੇਡਾਂ ਚਾਰ ਰਹੀ ਸੀ। ਭੇਡਾਂ ਚਾਰਦੇ ਚਾਰਦੇ ਮੇਰੀ ਇੱਕ ਭੇਡ ਇੱਧਰ ਆ ਗਈ। ਇੰਨੇ ਨੂੰ ਧੁੰਦ ਪੈ ਗਈ ਤੇ ਹਨੇਰਾ ਹੋ ਗਿਆ। ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਇੱਥੇ ਕਿਵੇਂ ਆ ਗਈ। ਮੈਨੂੰ ਮੇਰੇ ਅੰਮੀ ਅੱਬੂ ਕੋਲ ਜਾਣ ਦਿਓ, ਮੈਨੂੰ ਛੱਡ ਦਿਓ। ਮੈਂ ਕੁਝ ਨਹੀਂ ਕੀਤਾ, ਮੈਂ ਗਲਤੀ ਨਾਲ ਆਈ ਹਾਂ।" ਉਹ ਵਾਰ-ਵਾਰ ਇਹ ਗੱਲ ਕਹਿੰਦੀ ਹੈ ਤਾਂ ਬਖਤੌਰ ਸਿੰਘ ਉਸ ਨੂੰ ਕਹਿੰਦਾ ਕਿ ਬੱਚੇ, ਤੁਸੀਂ ਡਰੋ ਨਾ, ਕੋਈ ਗੱਲ ਨਹੀਂ। ਜੇ ਤੁਸੀਂ ਗਲਤੀ ਨਾਲ ਆਏ ਹੋ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਇਹ ਦੱਸੋ ਕਿ ਤੁਹਾਡੇ ਘਰ ਵਿੱਚ ਕੌਣ-ਕੌਣ ਹਨ? ਤਾਂ ਹਾਲਾ ਦੱਸਦੀ ਹੈ ਕਿ ਮੇਰੇ ਘਰ ਵਿੱਚ ਮੇਰੇ ਅੰਮੀ ਅੱਬੂ ਤੇ ਮੇਰਾ ਛੋਟਾ ਭਰਾ ਹੈ। ਉਹ ਮੇਰਾ ਇੰਤਜ਼ਾਰ ਕਰਦੇ ਹੋਣਗੇ। ਉਹਨਾਂ ਨੂੰ ਬਹੁਤ ਫਿਕਰ ਹੋ ਰਿਹਾ ਹੋਣਾ ਕਿ ਮੈਂ ਘਰ ਕਿਉਂ ਨਹੀਂ ਗਈ। ਮੇਰੇ ਅੱਬੂ ਬਹੁਤ ਬਿਮਾਰ ਰਹਿੰਦੇ ਹਨ। ਮੈਂ ਆਪਣੀਆਂ ਭੇਡਾਂ ਚਾਰ ਕੇ ਹੀ ਸਾਡੇ ਘਰ ਦਾ ਗੁਜ਼ਾਰਾ ਚਲਾਉਂਦੀ ਹਾਂ। ਜਦੋਂ ਹਾਲਾ ਇਹ ਗੱਲ ਕਹਿੰਦੀ ਹੈ ਤਾਂ ਤਿੰਨੇ ਨੌਜਵਾਨ ਇੱਕ ਦੂਜੇ ਵੱਲ ਵੇਖਣ ਲੱਗਦੇ ਐ।
ਫਿਰ ਉਹ ਥੋੜ੍ਹਾ ਜਿਹਾ ਸਾਈਡ 'ਤੇ ਜਾ ਕੇ ਇੱਕ ਦੂਜੇ ਨਾਲ ਸਲਾਹ ਕਰਦੇ ਹਨ ਕਿ ਹੁਣ ਕੀ ਕੀਤਾ ਜਾਵੇ। ਇੱਕ ਕਹਿੰਦਾ ਹੈ ਕਿ ਬਖਤੌਰ ਸਿੰਘ, ਦੇਖ ਲੈ, ਆਪਾਂ ਇਹਨੂੰ ਛੱਡਦੇ ਹਾਂ ਤਾਂ ਹੋ ਸਕਦਾ ਇਹ ਕੋਈ ਜਸੂਸ ਹੋਵੇ। ਉਹ ਇਸੇ ਰੂਪ ਵਿੱਚ ਆਉਂਦੇ ਹੈ ਪਾਕਿਸਤਾਨ ਤੋਂ, ਪਹਿਲਾਂ ਤਾਂ ਕਦੇ ਇੱਧਰ ਆਈ ਨਹੀਂ, ਇਸ ਤਰ੍ਹਾਂ ਇਹ ਰਸਤਾ ਕਿਵੇਂ ਭਟਕ ਸਕਦੀ ਹੈ? ਜੇ ਇਹ ਭੇਡਾਂ ਚਾਰਦੀ ਹੈ ਤਾਂ ਇਹਨੂੰ ਪਤਾ ਹੋਣਾ ਚਾਹੀਦਾ ਕਿ ਇੱਥੇ ਸਰਹੱਦ ਹੈ, ਇਸ ਨੇ ਸਰਹੱਦ 'ਤੇ ਹੀ ਭੇਡਾਂ ਚਾਰਨ ਆਉਣਾ ਸੀ। ਇਹ ਗੱਲ ਸੁਣ ਕੇ ਬਖਤੌਰ ਸਿੰਘ ਨੂੰ ਵੀ ਥੋੜ੍ਹਾ ਜਿਹਾ ਸ਼ੱਕ ਹੋਣ ਲੱਗਦਾ। ਪਰ ਫਿਰ ਉਹ ਹਾਲਾ ਦੇ ਚਿਹਰੇ ਵੱਲ ਵੇਖਦਾ ਤੇ ਹਾਲਾ ਦੇ ਚਿਹਰੇ ਦੀ ਮਾਸੂਮੀਅਤ ਬਹੁਤ ਕੁਝ ਬਿਆਨ ਕਰ ਰਹੀ ਹੁੰਦੀ ਹੈ। ਬਖਤੌਰ ਸਿੰਘ ਨੂੰ ਆਪਣੀ ਬੇਟੀ ਦੀ ਯਾਦ ਆਉਂਦੀ ਹੈ। ਬੱਚਿਆਂ ਦੇ ਮਨ ਵਿੱਚ ਨਾ ਤਾਂ ਸਰਹੱਦਾਂ ਦਾ ਡਰ ਹੁੰਦਾ, ਨਾ ਹੀ ਉਹਨਾਂ ਨੂੰ ਅੱਤਵਾਦੀਆਂ ਦਾ ਪਤਾ ਹੁੰਦਾ। ਬੱਚੇ ਤਾਂ ਬਹੁਤ ਭੋਲੇ ਹੁੰਦੇ ਹਨ, ਰੱਬ ਦਾ ਰੂਪ ਹੁੰਦੇ ਹੈ। ਹਾਲਾ ਵੀ ਇੱਕ ਬੱਚੀ ਸੀ, ਉਸ ਤੋਂ ਗਲਤੀ ਹੋ ਸਕਦੀ ਹੈ। ਵੈਸੇ ਵੀ ਹਾਲਾ ਦੀਆਂ ਅੱਖਾਂ ਝੂਠ ਨਹੀਂ ਬੋਲਦੀਆਂ। ਕਿਸੇ ਵੀ ਇਨਸਾਨ ਦਾ ਚਿਹਰਾ ਚਾਹੇ ਝੂਠ ਬੋਲ ਸਕਦਾ ਹੋਵੇ, ਪਰ ਉਸ ਦਾ ਚਿਹਰਾ, ਉਸ ਦੀਆਂ ਅੱਖਾਂ ਕਦੇ ਝੂਠ ਨਹੀਂ ਬੋਲ ਸਕਦੀਆਂ। ਉਹ ਕਹਿੰਦਾ ਕਿ ਮੇਰਾ ਦਿਲ ਕਹਿੰਦਾ ਹੈ ਕਿ ਹਾਲਾ ਝੂਠ ਨਹੀਂ ਬੋਲਦੀ। ਉਸ ਤੋਂ ਬਾਅਦ ਉਹ ਹਾਲਾ ਨੂੰ ਆਪਣੇ ਨਾਲ ਆਪਣੀ ਚੌਂਕੀ 'ਚ ਲੈ ਆਉਂਦੇ ਹੈ। ਉਹ ਡਰੀ ਹੋਈ ਸੀ, ਪਰ ਫਿਰ ਵੀ ਉਹਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ। ਚੌਂਕੀ ਵਿੱਚ ਲਿਆ ਕੇ ਪਹਿਲਾਂ ਉਸ ਨੂੰ ਚਾਹ ਪਿਆਉਂਦੇ ਹਨ, ਕਿਉਂਕਿ ਹਾਲਾ ਦਾ ਠੰਡ ਨਾਲ ਬੁਰਾ ਹਾਲ ਹੁੰਦਾ। ਚਾਹ ਦੇ ਨਾਲ ਉਹਨੂੰ ਕੁਝ ਖਾਣ ਨੂੰ ਵੀ ਦੇ ਦਿੰਦੇ ਹੈ। ਉਸ ਤੋਂ ਬਾਅਦ ਚਾਹ ਪੀ ਕੇ ਹਾਲਾ ਥੋੜ੍ਹਾ ਜਿਹਾ ਚੰਗਾ ਮਹਿਸੂਸ ਕਰਦੀ ਹੈ। ਜਦੋਂ ਖਾਣਾ ਬਣਦਾ, ਨੌਜਵਾਨ ਨਾਲੇ ਆਪ ਖਾਣਾ ਖਾਂਦੇ ਹੈ ਅਤੇ ਨਾਲੇ ਹਾਲਾ ਨੂੰ ਵੀ ਖਾਣਾ ਖਵਾਇਆ ਜਾਂਦਾ। ਹਾਲਾ ਇਹ ਸੋਚ ਕੇ ਹੈਰਾਨ ਹੁੰਦੀ ਹੈ ਕਿ ਜਿਹੜੀਆਂ ਗੱਲਾਂ ਮੈਂ ਭਾਰਤੀ ਫੌਜ ਦੇ ਬਾਰੇ ਵਿੱਚ ਸੁਣੀਆਂ ਸੀ, ਇਹ ਤਾਂ ਉਸ ਤੋਂ ਬਿਲਕੁਲ ਉਲਟ ਹਨ। ਇਹ ਮੇਰਾ ਖਿਆਲ ਰੱਖ ਰਹੇ ਹਨ। ਹਾਲਾ ਦੇ ਮਨ ਵਿੱਚ ਥੋੜ੍ਹਾ ਜਿਹਾ ਡਰ ਘੱਟ ਜਾਂਦਾ ਹੈ। ਉਸ ਤੋਂ ਬਾਅਦ ਚੌਂਕੀ ਵਿੱਚ ਇੱਕ ਮੈਸੇਜ ਆਉਂਦਾ ਹੈ ਕਿ ਸਾਨੂੰ ਪਤਾ ਲੱਗਿਆ ਪਾਕਿਸਤਾਨੀ ਕੁੜੀ ਭਾਰਤ ਦੇ ਅੰਦਰ ਦਾਖਲ ਹੋ ਗਈ ਹੈ। ਉਹ ਪਾਕਿਸਤਾਨੀ ਜਾਸੂਸ ਹੋ ਸਕਦੀ ਹੈ, ਇਸ ਲਈ ਉਸ ਨੂੰ ਵੱਡੇ ਅਫਸਰਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਇਹ ਸਮਾਚਾਰ ਸੁਣ ਕੇ ਬਖਤੌਰ ਸਿੰਘ ਡਰ ਜਾਂਦਾ ਹੈ। ਉਹ ਸੋਚਦਾ ਹੈ ਕਿ ਹੁਣ ਤਾਂ ਇਹਨੂੰ ਜੇਲ੍ਹ ਪੱਕਾ ਹੀ ਹੋਵੇਗੀ, ਕਿਉਂਕਿ ਪਾਕਿਸਤਾਨ ਤੋਂ ਕੋਈ ਗਲਤੀ ਨਾਲ ਜੇ ਇੱਧਰ ਆ ਜਾਂਦਾ ਜਾਂ ਭਾਰਤ ਤੋਂ ਗਲਤੀ ਨਾਲ ਕੋਈ ਉੱਧਰ ਚਲਾ ਜਾਂਦਾ, ਉਹਨਾਂ ਨੂੰ ਜੇਲ੍ਹ ਵਿੱਚ ਹੀ ਰੱਖਿਆ ਜਾਂਦਾ। ਇਹ ਉੱਥੋਂ ਦਾ ਕਾਨੂੰਨ ਸੀ।
ਸਭ ਕੁਝ ਤੋਂ ਬਾਅਦ ਬਖਤੌਰ ਸਿੰਘ ਦੇ ਮਨ ਵਿੱਚ ਬਹੁਤ ਸਾਰੀਆਂ ਗੱਲਾਂ ਚੱਲਣ ਲੱਗਦੀਆਂ। ਉਹ ਸੋਚਣ ਲੱਗਦਾ ਕਿ ਉਹ ਪਤੀ ਪਤਨੀ ਉਸ ਨੂੰ ਭਾਲਦੇ ਹੋਣਗੇ, ਉਹ ਆਪਣੀ ਧੀ ਨੂੰ ਭਾਲਦੇ ਹੋਣਗੇ। ਉਹਨਾਂ ਦੀ ਤਾਂ ਕਮਾਈ ਦਾ ਜ਼ਰੀਆ ਹੀ ਇਹ ਹੈ, ਇਸ ਦੀਆਂ ਭੇਡਾਂ ਰੁਲ ਜਾਣਗੀਆਂ, ਉੱਥੇ ਪਰਿਵਾਰ ਦਾ ਕੀ ਬਣੇਗਾ? ਇਹ ਸੋਚਦਾ ਹੋਇਆ ਉਹ ਆਪਣੇ ਸਾਥੀਆਂ ਨੂੰ ਵੀ ਇਹ ਖ਼ਬਰ ਕਹਿੰਦਾ ਹੈ ਕਿ ਉਹਨਾਂ ਨੂੰ ਖ਼ਬਰ ਤਾਂ ਮਿਲ ਗਈ, ਪਰ ਜੇ ਹੁਣ ਆਪਾਂ ਇਹਨੂੰ ਬਚਾਈਏ ਕਿਵੇਂ? ਦੂਜੇ ਫੌਜੀ ਕਹਿੰਦੇ ਹਨ ਕਿ ਤੂੰ ਪੰਗਾ ਨਾ ਲੈ, ਨੌਕਰੀ ਤੋਂ ਹੱਥ ਧੋ ਬੈਠੇਂਗਾ, ਤੇਰੇ 'ਤੇ ਦੇਸ਼ ਧਰੋਹੀ ਹੋਣ ਦਾ ਕਲੰਕ ਲੱਗੂਗਾ। ਉਹ ਇੱਕ ਸੁਨੇਹਾ ਭੇਜਦਾ ਆਪਣੇ ਅਫ਼ਸਰ ਨੂੰ, ਮੈਨੂੰ ਇੱਕ ਦਿਨ ਦਾ ਟਾਈਮ ਦਿੱਤਾ ਜਾਵੇ, ਮੈਂ ਕੁੜੀ ਤੋਂ ਪੁੱਛਗਿੱਛ ਆਪ ਕਰਨੀ ਚਾਹੁੰਦਾ। ਬਖਤੌਰ ਸਿੰਘ ਇੱਕ ਦਿਨ ਦਾ ਸਮਾਂ ਲੈਂਦਾ, ਹਾਲਾ ਤੋਂ ਸਾਰਾ ਕੁਝ ਪੁੱਛਦਾ। ਹਾਲਾ ਫਿਰ ਉਹੀ ਸਭ ਕੁਝ ਦੱਸਦੀ ਹੈ। ਬਖਤੌਰ ਸਿੰਘ ਨੂੰ ਯਕੀਨ ਹੋ ਜਾਂਦਾ ਕਿ ਹਾਲਾ ਝੂਠ ਨਹੀਂ ਬੋਲ ਰਹੀ। ਉਹ ਹਾਲਾ ਨੂੰ ਕਹਿੰਦਾ ਕਿ ਜੇ ਮੈਂ ਤੈਨੂੰ ਜਾਣ ਦੇਵਾਂ, ਫਿਰ ਤੂੰ ਕੀ ਕਰੇਂਗੀ? ਹਾਲਾ ਕਹਿਣ ਲੱਗੀ, ਮੈਂ ਆਪਣੇ ਅੰਮੀ ਅੱਬੂ ਕੋਲ ਜਾਊਂਗੀ, ਉਹਨਾਂ ਨੂੰ ਮਿਲੂੰਗੀ ਤੇ ਅੱਜ ਤੋਂ ਬਾਅਦ ਕਦੇ ਵੀ ਭਾਰਤ ਦੀ ਸਰਹੱਦ ਵੱਲ ਨਹੀਂ ਵੇਖਾਂਗੀ। ਭਾਵੇਂ ਮੇਰੀਆਂ ਭੇਡਾਂ ਭੁੱਖੀਆਂ ਮਰ ਜਾਣ, ਮੈਂ ਉੱਧਰ ਲੈ ਕੇ ਨਹੀਂ ਆਵਾਂਗੀ। ਬਖਤੌਰ ਸਿੰਘ ਸਮਝ ਜਾਂਦਾ ਹੈ ਕਿ ਹਾਲਾ ਕੀ ਸੋਚ ਰਹੀ ਹੈ। ਅਗਲੇ ਦਿਨ ਫੇਰ ਸੁਨੇਹਾ ਆਉਂਦਾ ਹੈ ਕਿ ਹਾਲਾ ਨੂੰ ਪੇਸ਼ ਕੀਤਾ ਜਾਵੇ। ਬਖਤੌਰ ਸਿੰਘ ਇੱਕ ਦਿਨ ਦੀ ਮੋਹਲਤ ਹੋਰ ਲੈ ਲੈਂਦਾ। ਉਹ ਸੋਚਦਾ ਕਿ ਚਾਹੇ ਮੇਰੀ ਨੌਕਰੀ ਚਲੀ ਜਾਵੇ, ਪਰ ਮੈਂ ਇਨਸਾਨੀਅਤ ਦਾ ਫਰਜ਼ ਜ਼ਰੂਰ ਪੂਰਾ ਕਰਾਂਗਾ। ਫਿਰ ਉਹ ਸਾਰਾ ਦਿਨ ਹਾਲਾ ਨੂੰ ਇੱਕੋ ਹੀ ਗੱਲ ਪੁੱਛਦਾ ਰਹਿੰਦਾ ਹੈ ਕਿ ਜੇ ਮੈਂ ਤੈਨੂੰ ਛੱਡਤਾ, ਤੂੰ ਮੇਰੇ ਲਈ ਖਤਰਾ ਤਾਂ ਨਹੀਂ ਬਣੇਗੀ? ਉਹ ਕਹਿੰਦੀ ਹੈ ਕਿ ਨਹੀਂ ਬਾਈ, ਇਹੋ ਜਿਹਾ ਕੁਝ ਨਹੀਂ ਹੋਊਗਾ, ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਤੁਸੀਂ ਮੇਰੇ 'ਤੇ ਯਕੀਨ ਕਰੋ। ਉਹ ਕਹਿੰਦਾ ਹੈ ਕਿ ਮੈਨੂੰ ਤੇਰੇ 'ਤੇ ਯਕੀਨ ਤਾਂ ਉਦੋਂ ਹੀ ਹੋ ਗਿਆ ਸੀ ਜਦੋਂ ਤੂੰ ਦਰੱਖਤ ਨਾਲ ਬੈਠੀ ਨੂੰ ਦੇਖ ਲਿਆ ਸੀ, ਪਰ ਮੈਂ ਵੀ ਡਿਊਟੀ ਦਾ ਬੱਝਿਆ ਹੋਇਆ, ਮੇਰੀ ਵੀ ਡਿਊਟੀ ਹੈ। ਹਾਲਾ ਕਹਿੰਦੀ ਹੈ, ਤੁਸੀਂ ਮੈਨੂੰ ਇੱਕ ਵਾਰੀ ਜਾਣ ਦੇ ਦਿਓ। ਹੁਣ ਇੱਕ ਪਾਸੇ ਵੱਡੇ ਅਫ਼ਸਰਾਂ ਦਾ ਬੁਲਾਵਾ ਤੇ ਇੱਕ ਪਾਸੇ ਉਸ ਕੁੜੀ ਦੇ ਤਰਲੇ। ਬਖਤੌਰ ਸਿੰਘ ਸੋਚਣ ਲਈ ਮਜਬੂਰ ਹੋ ਜਾਂਦਾ ਹੈ। ਉਹ ਆਪਣੇ ਦੋਨਾਂ ਸਾਥੀਆਂ ਨੂੰ ਵੀ ਮਨਾ ਲੈਂਦਾ ਕਿ ਸਾਨੂੰ ਇਨਸਾਨੀਅਤ ਦਿਖਾਉਣੀ ਚਾਹੀਦੀ ਹੈ। ਅਸੀਂ ਭਾਰਤੀ ਫੌਜ ਦੇ ਨੌਜਵਾਨ ਹਾਂ, ਪਰ ਇਨਸਾਨ ਵੀ ਹਾਂ। ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਕਿ ਇਹ ਕੁੜੀ ਭਾਰਤ ਲਈ ਖਤਰਾ ਨਹੀਂ ਹੋਊਗੀ। ਸਾਨੂੰ ਇਸ ਨੂੰ ਇਸ ਦੇ ਘਰ ਤੱਕ ਪਹੁੰਚਾਉਣ ਵਿੱਚ ਇਸ ਦੀ ਮਦਦ ਕਰਨੀ ਚਾਹੀਦੀ ਹੈ। ਉਹ ਤਿੰਨੇ ਜਾਣੇ ਇਹ ਫੈਸਲਾ ਕਰਦੇ ਹਨ ਕਿ ਠੀਕ ਹੈ, ਅਗਲੇ ਦਿਨ ਅੱਧੀ ਰਾਤ ਨੂੰ ਚੱਲਦੇ ਹਾਂ। ਧੁੰਦ ਦੇ ਵਿੱਚ ਅੱਧੀ ਰਾਤ ਨੂੰ ਹੀ ਹਾਲਾ ਨੂੰ ਪਾਕਿਸਤਾਨ ਵਾਲੇ ਪਾਸੇ ਭੇਜ ਕੇ ਉਹ ਕਹਿੰਦੇ ਹਨ ਕਿ ਅੱਗੇ ਤੋਂ ਧਿਆਨ ਰੱਖੀਂ, ਅੱਗੇ ਧਿਆਨ ਨਾਲ ਜਾਈਂ। ਹਾਲਾ ਸਰਹੱਦ ਪਾਰ ਕਰਕੇ ਵਾਪਸ ਪਾਕਿਸਤਾਨ ਦੇ ਵਿੱਚ ਚਲੀ ਜਾਂਦੀ ਹੈ। ਤਿੰਨੇ ਨੌਜਵਾਨ ਵਾਪਸ ਆ ਜਾਂਦੇ ਹਨ। ਹੁਣ ਅਗਲੇ ਦਿਨ ਸਵੇਰੇ ਫੇਰ ਵੱਡੇ ਅਫਸਰਾਂ ਦਾ ਬੁਲਾਵਾ ਆ ਜਾਂਦਾ ਹੈ। ਬਖਤੌਰ ਸਿੰਘ ਤੇ ਉਹ ਤਿੰਨੇ ਨੌਜਵਾਨ ਅਫਸਰਾਂ ਦੇ ਸਾਹਮਣੇ ਪੇਸ਼ ਹੋ ਕੇ ਇਹ ਗੱਲ ਨੂੰ ਸਵੀਕਾਰ ਕਰ ਲੈਂਦੇ ਹਨ ਕਿ ਭਾਵੇਂ ਸਾਨੂੰ ਜਿੰਨੀ ਵੱਡੀ ਮਰਜ਼ੀ ਸਜ਼ਾ ਦੇ ਦਿਓ, ਪਰ ਉਹ ਕੁੜੀ ਜਾਸੂਸ ਨਹੀਂ ਸੀ, ਉਹ ਤਾਂ ਰਸਤਾ ਭਟਕ ਕੇ ਗਲਤੀ ਨਾਲ ਆਈ ਸੀ, ਇਸ ਲਈ ਉਸ ਨੂੰ ਅਸੀਂ ਵਾਪਸ ਭੇਜ ਦਿੱਤਾ। ਇੱਕ ਸਧਾਰਨ ਪਰਿਵਾਰ ਦੀ ਸਧਾਰਨ ਕੁੜੀ ਸੀ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਭਾਰਤੀ ਫੌਜ ਨੂੰ ਜਾਂ ਭਾਰਤ ਨੂੰ ਉਸ ਲੜਕੀ ਤੋਂ ਕੋਈ ਖਤਰਾ ਨਹੀਂ ਹੈ, ਇਸ ਲਈ ਅਸੀਂ ਉਸ ਨੂੰ ਪਾਕਿਸਤਾਨ ਛੱਡ ਆਏ ਹਾਂ। ਅਫਸਰ ਉਸ 'ਤੇ ਗੁੱਸਾ ਕਰਦੇ ਹੈ, ਉਸ ਨੂੰ ਕਹਿੰਦੇ ਆ ਕਿ ਤੁਸੀਂ ਇਹ ਫੈਸਲਾ ਕਿਵੇਂ ਲਿਆ? ਹੁਣ ਗ੍ਰਹਿ ਮੰਤਰਾਲੇ ਨੂੰ ਅਸੀਂ ਕੀ ਜਵਾਬ ਦੇਵਾਂਗੇ? ਤਾਂ ਬਖਤੌਰ ਸਿੰਘ ਕਹਿੰਦਾ ਕਿ ਜਿੱਥੇ ਮਰਜ਼ੀ ਖੜ੍ਹਾ ਹੋ ਕੇ ਮੈਨੂੰ ਇਸ ਗੱਲ ਦਾ ਬਿਆਨ ਦੇਣਾ ਪੈ ਜਾਵੇ, ਮੈਂ ਜਿਹੜੀ ਗੱਲ 'ਤੇ ਹੁਣ ਖੜ੍ਹਾ ਹਾਂ ਉਸੇ 'ਤੇ ਹੀ ਖੜ੍ਹਾ ਰਵਾਂਗਾ। ਭਾਵੇਂ ਮੇਰੀ ਨੌਕਰੀ ਜਾਂਦੀ ਹੈ ਤਾਂ ਜਾਵੇ, ਮੈਂ ਆਪਣੇ ਇਨਸਾਨ ਹੋਣ ਦਾ ਫਰਜ਼ ਅਦਾ ਕੀਤਾ, ਕਿਉਂਕਿ ਸਰਹੱਦਾਂ ਜ਼ਮੀਨ ਵੰਡ ਸਕਦੀਆਂ, ਪਰ ਇਨਸਾਨੀਅਤ ਦੇ ਜਜ਼ਬਾਤਾਂ ਨੂੰ ਨਹੀਂ ਵੰਡ ਸਕਦੀਆਂ। ਸਰਹੱਦ ਦੇ ਉਸ ਪਾਰ ਵੀ ਲੋਕ ਰਹਿੰਦੇ ਐ, ਉਹਨਾਂ ਦੇ ਸੀਨੇ ਵਿੱਚ ਵੀ ਉਹੀ ਦਿਲ ਧੜਕਦਾ, ਉਹੀ ਜਜ਼ਬਾਤ ਨੇ। ਬਸ ਇਹਨਾਂ ਸਰਹੱਦਾਂ ਨੇ ਸਾਨੂੰ ਅਲੱਗ ਕੀਤਾ ਹੋਇਆ। ਬਖਤੌਰ ਸਿੰਘ ਦੇ ਇਹੋ ਜਿਹੇ ਤਰਕ ਸੁਣ ਕੇ ਅਫਸਰ ਵੀ ਉਸ ਦੇ ਸਾਹਮਣੇ ਮਜਬੂਰ ਹੋ ਜਾਂਦੇ ਆ ਤੇ ਉਸ ਨੂੰ ਕਹਿ ਦਿੰਦੇ ਆ ਕਿ ਇਹ ਤੇਰੇ ਕੋਲ ਆਖਰੀ ਮੌਕਾ ਸੀ, ਅੱਜ ਤੋਂ ਬਾਅਦ ਜੇ ਤੂੰ ਕੋਈ ਇਹੋ ਜਿਹਾ ਫੈਸਲਾ ਲਵੇਂਗਾ ਤਾਂ ਤੈਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਜਾਵੇਗਾ। ਬਖਤੌਰ ਸਿੰਘ ਖੁਸ਼ ਹੋ ਜਾਂਦਾ ਤੇ ਕਹਿੰਦਾ ਕਿ ਅੱਜ ਤੋਂ ਬਾਅਦ ਅਜਿਹੀ ਕੋਈ ਗਲਤੀ ਨਹੀਂ ਹੋਵੇਗੀ। ਹੁਣ ਮੈਂ ਸਿਰਫ ਇਨਸਾਨ ਹੋਣ ਦਾ ਫਰਜ਼ ਪੂਰਾ ਕੀਤਾ। ਮੈਂ ਤਾਂ ਇਹੀ ਦੁਆ ਕਰਾਂਗਾ ਕਿ ਹਾਲਾ ਵਰਗੀ ਕੋਈ ਵੀ ਲੜਕੀ ਗਲਤੀ ਨਾਲ ਸਰਹੱਦ ਟੱਪ ਕੇ ਭਾਰਤ ਆਵੇ ਹੀ ਨਾ। ਉੱਧਰ ਹਾਲਾ ਜਦੋਂ ਆਪਣੇ ਅੰਮੀ ਅੱਬੂ ਕੋਲ ਜਾਂਦੀ ਹੈ ਤਾਂ ਉਸ ਦੇ ਅੰਮੀ ਅੱਬੂ ਬਹੁਤ ਪਰੇਸ਼ਾਨ ਸੀ। ਸਾਰੇ ਹਾਲਾ ਨੂੰ ਲੱਭ ਰਹੇ ਸੀ। ਹਾਲਾ ਜਾ ਕੇ ਆਪਣੇ ਅੰਮੀ ਅੱਬੂ ਦੇ ਗਲ ਲੱਗ ਜਾਂਦੀ ਹੈ। ਉਸ ਨੂੰ ਪੁੱਛਦੇ ਹੈ ਕਿ ਤੂੰ ਕਿੱਥੇ ਚਲੀ ਗਈ ਸੀ? ਤਾਂ ਹਾਲਾ ਦੱਸਦੀ ਹੈ ਕਿ ਮੈਂ ਤਾਂ ਗਲਤੀ ਨਾਲ ਭਾਰਤ ਵਾਲੇ ਪਾਸੇ ਚਲੀ ਗਈ ਸੀ। ਉਹ ਹੈਰਾਨ ਹੁੰਦੇ ਹੈ ਕਿ ਕਿਤੇ ਭਾਰਤ ਵਾਲੇ ਪਾਸਿਓਂ ਜਿਉਂਦੀ ਵਾਪਸ ਕਿਵੇਂ ਆ ਗਈ? ਤਾਂ ਹਾਲਾ ਉਹ ਤਿੰਨ ਨੌਜਵਾਨਾਂ ਦੀ ਇਨਸਾਨੀਅਤ।
ਦੀ ਮਿਸਾਲ ਉਹਨਾਂ ਨੂੰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਅੱਬੂ, ਜੋ ਕੁਝ ਤੁਸੀਂ ਭਾਰਤੀ ਨੌਜਵਾਨਾਂ ਬਾਰੇ ਕਹਿੰਦੇ ਸੀ, ਉਹ ਤਾਂ ਉਸ ਤੋਂ ਬਿਲਕੁਲ ਉਲਟ ਹੈ। ਹਾਲਾ ਦੇ ਅੱਬੂ ਵੀ ਹੈਰਾਨ ਰਹਿ ਜਾਂਦੇ ਹੈ। ਜਿਨ੍ਹਾਂ ਵੀ ਲੋਕਾਂ ਨੇ ਹਾਲਾ ਤੋਂ ਉਹਨਾਂ ਨੌਜਵਾਨਾਂ ਬਾਰੇ ਸੁਣਿਆ ਸੀ, ਉਹ ਵੀ ਹੈਰਾਨ ਰਹਿ ਜਾਂਦੇ ਹੈ। ਅਸੀਂ ਕਿਸੇ ਵੀ ਇਨਸਾਨ ਨੂੰ ਬਿਨਾਂ ਪਰਖੇ ਸਿਰਫ ਇਸ ਕਰਕੇ ਨਫ਼ਰਤ ਕਰਦੇ ਹਾਂ ਕਿ ਉਹ ਸਰਹੱਦ ਤੋਂ ਉਸ ਪਾਰ ਰਹਿੰਦੇ ਹੈ। ਸਰਹੱਦ ਦੇ ਦੋਨੇ ਪਾਸੇ ਇਨਸਾਨ ਵਸਦੇ ਹਨ। ਹੁਣ ਬਖਤੌਰ ਸਿੰਘ ਤੇ ਉਹਦੇ ਸਾਥੀਆਂ ਬਾਰੇ ਸੁਣ ਕੇ ਪਾਕਿਸਤਾਨੀ ਪਿੰਡ ਭਾਰਤੀ ਸੈਨਾ ਜਿੰਦਾਬਾਦ ਦੇ ਨਾਅਰੇ ਲਗਾਉਂਦਾ ਤੇ ਉੱਥੋਂ ਦੇ ਲੋਕ ਇਹ ਕਹਿੰਦੇ ਹੈ ਕਿ ਸਰਹੱਦਾਂ ਧਰਤੀ ਨੂੰ ਵੰਡ ਸਕਦੀਆਂ, ਜ਼ਮੀਨ ਨੂੰ ਵੰਡ ਸਕਦੀਆਂ, ਪਰ ਇਨਸਾਨਾਂ ਦੀ ਇਨਸਾਨੀਅਤ ਅਤੇ ਉਹਨਾਂ ਦੇ ਜਜ਼ਬਾਤਾਂ ਨੂੰ ਕਦੇ ਵੀ ਨਹੀਂ ਵੰਡ ਸਕਦੀਆਂ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ।